ਹਾਂਜੀ, ਤਾਂ welcome back teach visa Punjabi channel ਤੇ। I hope ਵੀਰੋ ਤੁਸੀਂ ਸਾਰੇ ਵਧੀਆ ਹੋਵੋਗੇ। ਨਵੇਂ ਪੇਪਰ 2026 ਦੇ ਬਾਰੇ 'ਚ ਤੁਹਾਡਾ ਕੋਈ ਵੀ ਸਵਾਲ ਹੈ, ਥੱਲੇ ਕਮੈਂਟ ਕਰ ਸਕਦੇ ਹੋ। ਜਿਸ ਵੀਰ ਨੇ ਫਰਵਰੀ ਦੇ ਵਿੱਚ 2026 ਦੂਸਰੇ ਮਹੀਨੇ ਦੇ ਵਿੱਚ ਆਪਣੇ ਪੇਪਰ ਅਪਲਾਈ ਕਰਵਾਣੇ ਨੇ, ਸੀਜ਼ਨਲ, ਨਾਨ ਸੀਜ਼ਨਲ, ਐਗਰੀਕਲਚਰ, ਖੇਤੀਬਾੜੀ ਵਾਲੇ, ਤੇ ਉਹ ਵੀਰ ਜੀ ਸਾਡੇ ਨਾਲ ਰਾਬਤਾ ਕਰ ਲਵੇ। ਲਓ ਜੀ ਵੀਰੋ, ਆਲਮੋਸਟ 1 ਲੱਖ ਤੋਂ ਉੱਤੇ ਬੰਦਾ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਕੰਮ ਕਰਨ ਆਵੇਗਾ ਇਟਲੀ। ਤੇ ਮੈਂ ਗਰੰਟੀ ਦੇਨਾ ਵਾਂ, ਗਰੰਟੀ ਦੇਨਾ ਵਾਂ, ਤੁਸੀਂ ਲਿਖਾ ਲਵੋ, ਜੋ ਮਰਜ਼ੀ ਕਰ ਲਵੋ। ਮੈਂ ਵੀਰ ਜੀ 3200 ਬੰਦਾ ਜਾਂ 2800 ਬੰਦਾ ਜਿਹੜਾ ਉਹ ਇਟਲੀ ਦੇ ਵਿੱਚ ਲੈ ਕੇ ਆਉਣਾ ਵੇ, ਇਹ ਮੇਰੀ ਗਰੰਟੀ ਏ। ਕਾਗਜ਼ ਪੱਤਰ ਪੈਸੇ ਤੁਸਾਂ ਦੇਣੇ ਨੇ, ਕੰਮ ਤੁਹਾਡਾ ਕਰਵਾ ਕੇ ਦੇਣ ਦੀ ਜ਼ਿੰਮੇਵਾਰੀ ਮੇਰੀ ਹੋਵੇਗੀ। ਜਿਹੜਾ ਵੀਰ ਭਰਾ ਦਿਲ ਰੱਖਦਾ, ਗੁਰਦਾ ਰੱਖਦਾ ਇਟਲੀ ਆਉਣ ਦਾ, ਤੇ ਉਹ ਵੀਰ ਜੀ ਸਾਡੇ ਨਾਲ ਰਾਬਤਾ ਕਰ ਲਵੇ। 2026 ਦੇ ਵਿੱਚ ਇਟਲੀ ਪੇਪਰ ਦੇਣ ਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ, ਪਾਸਪੋਰਟ ਵਗੈਰਾ, ਤੇ ਉਸ ਤੋਂ ਬਾਅਦ ਵੀਜ਼ਾ ਦੇ ਕੇ ਇਟਲੀ ਲਿਆਉਣ ਦੀ, ਕੰਮ ਕਰਵਾਉਣ ਦੀ ਜ਼ਿੰਮੇਵਾਰੀ ਮੇਰੀ ਹੋਏਗੀ। ਮੈਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਮੈਂ ਗਰੰਟੀ ਦੇ ਨਾਲ, ਕੌਨਫੀਡੈਂਸ ਦੇ ਨਾਲ ਤੁਹਾਨੂੰ ਆਖਣ ਡਿਆ ਵਾਂ ਕਿ ਮੇਰਾ ਕੰਮ ਹੈ ਤੁਹਾਨੂੰ ਇਟਲੀ ਬੁਲਾਣਾ, ਤੁਹਾਡਾ ਕੰਮ ਹੈ ਆਪਣਾ ਪਾਸਪੋਰਟ ਦੇਣਾ, ਪੈਸਿਆਂ ਦੀ ਗਰੰਟੀ ਦੇਣਾ, ਤੇ ਮੇਰਾ ਕੰਮ ਹੈ ਤੁਹਾਨੂੰ ਇਟਲੀ ਸੱਦਣਾ। ਤੇ ਜਿਹੜਾ ਜਿਹੜਾ ਵੀਰ ਭਰਾ ਵੀ ਦੂਸਰੇ ਮਹੀਨੇ ਇਟਲੀ ਆਉਣਾ ਚਾਹੁੰਦਾ, ਇਟਲੀ ਦੇ ਪੇਪਰ ਅਪਲਾਈ ਕਰਨਾ ਚਾਹੁੰਦਾ, ਉਹ ਵੀਰ ਜਲਦੀ ਜਲਦੀ ਬਗੈਰ ਟਾਈਮ ਵੇਸਟ ਕੀਤਿਆਂ, ਬਗੈਰ ਆਪਣਾ ਸਮਾਂ ਜ਼ਾਇਆ ਕੀਤਿਆਂ, ਉਹ ਵੀਰ ਜੀ ਰਾਬਤਾ ਕਰ ਲਵੇ। ਤੁਸੀਂ teach visa Punjabi ਚੈਨਲ ਦੀ ਕੋਈ ਵੀ ਵੀਡੀਓ ਵੇਖਦੇ ਹੋ, ਉਹਦੇ ਥੱਲੇ ਇੰਸਟਾਗ੍ਰਾਮ ਦੀਆਂ ਆਈਡੀਜ਼ ਨੇ। ਤੁਸੀਂ ਕਿਸੇ ਵੀ ਇੰਸਟਾਗ੍ਰਾਮ ਆਈਡੀ ਤੇ ਵੀਡੀਓ ਕਾਲ ਕਰਨੀ ਹੈ ਵੀਰ ਜੀ, ਵੀਡੀਓ ਕਾਲ ਕਰੋ, ਤੁਹਾਨੂੰ ਸਾਰੀ ਦੀ ਸਾਰੀ ਡਿਟੇਲ ਦੇ ਦਿਆਂਗੇ ਕਿ ਇਟਲੀ ਦੇ ਵੀਜ਼ਾ ਅਪਲਾਈ ਕਰਨ ਵਾਸਤੇ ਕਿਹੜੀ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ। ਪਾਸਪੋਰਟ ਤੋਂ ਇਲਾਵਾ ਸਾਨੂੰ ਹੋਰ ਕੋਈ ਚੀਜ਼ ਨਹੀਂ ਚਾਹੀਦੀ ਹੈ। ਪੈਸਿਆਂ ਬਾਰੇ 'ਚ ਦੱਸ ਦਿਆਂਗੇ, ਕਿਉਂਕਿ ਚਾਰ ਕੈਟਾਗਰੀਆਂ ਨੇ ਤੇ ਚੌਵਾਂ ਕੈਟਾਗਰੀ ਦੇ ਵੱਖ-ਵੱਖ ਪੈਸੇ ਨੇ। ਤੇ ਜਿਹੜਾ ਵੀਰ ਵੀ ਇੰਟਰਸਟ ਰੱਖਦਾ, ਉਹ ਰਾਬਤਾ ਕਰ ਲਵੇ ਛੇਤੀ ਛੇਤੀ। ਮੈਂ ਵੀਰ ਜੀ 2025 ਦੇ ਵਿੱਚ 1900 ਬੰਦਾ ਇਟਲੀ ਲੈ ਕੇ ਆਇਆ, 1900 ਬੰਦਾ, ਜਿਹਨਾਂ ਦੇ ਪੇਪਰ, 1933 ਬੰਦਿਆਂ ਦੇ ਪੇਪਰ ਮੈਂ ਆਪ ਅਪਲਾਈ ਕੀਤੇ ਸਨ। ਤੇ ਪੂਰਾ ਨਾਂ ਰੱਬ ਦੀ ਜ਼ਾਤ ਦਾ ਵੇ, ਉਹ ਸਾਰੇ ਦੇ ਸਾਰੇ ਵੀਰ ਇਸ ਟਾਈਮ ਇੱਥੇ ਇਟਲੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੰਮ ਕਰਨ ਡਏ ਨੇ। ਤੁਸੀਂ ਇੰਸਟਾਗ੍ਰਾਮ ਨੂੰ ਪਹਿਲਾਂ ਫੋਲੋ, ਸਾਡੇ ਇੰਸਟਾਗ੍ਰਾਮ ਨੂੰ ਤੱਕੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਕਿਵੇਂ ਦਾ ਕੰਮ ਕਰਕੇ ਦਿੰਨੇ ਆਂ। ਤੇ ਜਿਹੜਾ ਜਿਹੜਾ ਵੀਰ ਭਰਾ ਇੰਡੀਆ, ਪਾਕਿਸਤਾਨ ਦੇ ਵਿੱਚੋਂ 9 ਮਹੀਨਿਆਂ ਵਾਲੇ, ਸਾਲ ਵਾਲੇ ਪੇਪਰ ਅਪਲਾਈ ਕਰਨੇ ਚਾਹੁੰਦੇ ਨੇ, ਉਹ ਵੀਰ ਜੀ ਛੇਤੀ ਛੇਤੀ ਸਾਡੇ ਨਾਲ ਰਾਬਤਾ ਕਰ ਲੈਣ। ਪੈਸੇ ਦੇਣ ਦੀ ਗਰੰਟੀ ਤੇ ਪਾਸਪੋਰਟ ਵਗੈਰਾ ਦੇਣ ਦੀ ਜ਼ਿੰਮੇਵਾਰੀ ਤੁਹਾਡੀ ਹੋਏਗੀ, ਵੀਜ਼ਾ ਗਰੰਟੀ ਦੇ ਨਾਲ ਅਸੀਂ ਦਿਆਂਗੇ। ਤੇ ਜਿਹੜਾ ਵੀਰ ਵੀ ਇੰਟਰਸਟ ਰੱਖਦਾ ਹੈ, ਜਿਹੜਾ ਵੀਰ ਵੀ ਆਂਹਦਾ ਵੇ ਕਿ ਮੈਂ ਛੇਤੀ ਤੋਂ ਛੇਤੀ ਇਟਲੀ ਆਵਾਂ, ਉਹਦਾ ਸੁਪਨਾ ਵੇ, ਉਹਦੀ ਖੁਆਇਸ਼ ਇਟਲੀ ਆਉਣ ਦੀ, ਤੇ ਉਹ ਵੀਰ ਜੀ teach visa ਦੇ ਥਰੂ ਪੂਰੀ ਕਰ ਸਕਦਾ ਵੇ। ਇਸ ਨਾਲ ਉੱਤੇ ਕੋਈ ਗੱਲ ਵੀ ਨਹੀਂ ਹੈ। ਤੇ ਜਿਹੜਾ ਜਿਹੜਾ ਵੀਰ ਭਰਾ ਵੇ, ਉਹ ਆਉਣਾ ਚਾਹੁੰਦਾ, ਉਹ ਰਾਬਤਾ ਕਰ ਲਵੇ। ਰੱਬ ਰਾਖਾ ਵੀਰ ਜੀ।